ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਵਾਸਤੇ ਬਿਨਾਂ ਘਿਓ ਤੇ ਬਿਨਾਂ ਜਿਹੜੇ ਖੋਏ ਤੋਂ ਬਣਨ ਵਾਲੀਆਂ ਚੌਲਾਂ ਦੀਆਂ ਬਹੁਤ ਹੀ ਟੇਸਟੀ ਪਿੰਨੀਆਂ ਦੀ recipe ਲੈ ਕੇ ਆਈ ਹਾਂ। ਇਸ ਤੋਂ ਪਹਿਲਾਂ ਵੀ ਨਾ ਮੈਂ ਤੁਹਾਡੇ ਨਾਲ recipe ਸ਼ੇਅਰ ਕੀਤੀ ਸੀ, ਜਿਹਦੇ 'ਚ ਆਪਾਂ ਚੌਲਾਂ ਦੀਆਂ ਪਿੰਨੀਆਂ ਨੂੰ ਮਲਾਈ ਨਾਲ ਬਣਾਇਆ ਸੀ। ਤਾਂ ਉਹਦੇ ਵਿੱਚ ਕੁਝ ਕਮੈਂਟ ਆਏ ਸੀ ਜਿਹਦੇ ਵਿੱਚ ਪੁੱਛਿਆ ਗਿਆ ਸੀ ਕਿ ਜੇ ਆਪਾਂ ਇਹਨਾਂ ਨੂੰ ਬਿਨਾਂ ਮਲਾਈ ਤੋਂ ਬਣਾਉਣਾ ਚਾਹੀਏ, ਤਾਂ ਮੈਨੂੰ ਲੱਗਿਆ ਕਿ ਤੁਹਾਡੇ ਨਾਲ ਇਹ ਵਾਲੀ recipe ਵੀ ਜ਼ਰੂਰ ਸ਼ੇਅਰ ਕਰਨੀ ਚਾਹੀਦੀ ਹੈ। ਤਾਂ ਅੱਜ ਦੀਆਂ ਜਿਹੜੀਆਂ ਆਪਾਂ ਪਿੰਨੀਆਂ ਬਣਾ ਰਹੇ ਹਾਂ ਨਾ, ਇਹਦੇ ਵਿੱਚ ਨਾ ਤਾਂ ਆਪਾਂ ਮਲਾਈ ਦਾ ਯੂਜ਼ ਕਰਾਂਗੇ, ਨਾ ਹੀ ਚਾਸ਼ਨੀ ਦਾ। ਬਿਨਾਂ ਘਿਓ ਤੇ ਬਿਨਾਂ ਖੋਏ ਤੋਂ ਬਹੁਤ ਹੀ ਟੇਸਟੀ ਪਿੰਨੀਆਂ ਨੇ ਜਿਹੜੀਆਂ ਇਸ ਤਰੀਕੇ ਨਾਲ ਬਣ ਕੇ ਤਿਆਰ ਹੁੰਦੀਆਂ ਨੇ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀ ਇਹ recipe ਹੈ ਜਿਹੜੀ ਚੰਗੀ ਲੱਗੇਗੀ। ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਇਹ recipe ਕਿਵੇਂ ਦੀ ਲੱਗੀ। ਤੇ ਚਲੋ ਫਿਰ ਇਹਨਾਂ ਟੇਸਟੀ ਜਿਹੀਆਂ ਪਿੰਨੀਆਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤਾਂ ਇਹਨਾਂ ਪਿੰਨੀਆਂ ਨੂੰ ਬਣਾਉਣ ਵਾਸਤੇ ਆਪਾਂ ਜਿਹੜਾ ਸਭ ਤੋਂ ਪਹਿਲਾਂ ਇੱਕ ਕੱਪ ਲਿਆ ਚੌਲਾਂ ਦਾ ਆਟਾ। ਨਾਪ ਵਾਸਤੇ ਤੁਸੀਂ ਕੋਈ ਵੀ ਕੱਪ ਜਾਂ ਕੌਲੀ ਇੱਕ ਲੈ ਲੈਣਾ, ਸਾਰਾ ਨਾਪ ਉਸੇ ਨਾਲ ਹੀ ਲੈਣਾ। ਤੇ ਹੁਣ ਇਹਦੇ ਵਿੱਚ ਨਾ ਇਹਨੂੰ ਆਪਾਂ ਇੱਕ ਦਾਣੇਦਾਰ ਟੈਕਸਚਰ ਦੇਣ ਵਾਸਤੇ ਦੋ ਚਮਚ ਪਾਵਾਂਗੇ ਸੂਜੀ ਦੇ। ਬਰੀਕ ਵਾਲੀ ਸੂਜੀ ਆਪਾਂ ਇਹਦੇ ਵਿੱਚ ਪਾਈ ਹੈ। ਥੋੜ੍ਹੀ ਜਿਹੀ ਰਵਾ ਜਾਂ ਸੂਜੀ ਇਹਦੇ ਵਿੱਚ ਪਾਉਣ ਨਾਲ ਨਾ ਪਿੰਨੀਆਂ ਦਾ ਜਿਹੜਾ ਟੈਕਸਚਰ ਹੈ ਬਿਲਕੁਲ ਬਹੁਤ ਹੀ ਦਾਣੇਦਾਰ ਬਣ ਕੇ ਤਿਆਰ ਹੁੰਦਾ। ਤੇ ਹੁਣ ਆਪਾਂ ਨਾ ਚੌਲਾਂ ਦੇ ਆਟੇ ਨੂੰ ਹੈ ਜਿਹੜਾ ਪਹਿਲਾਂ ਪੰਜ ਤੋਂ ਸੱਤ ਮਿੰਟ ਵਾਸਤੇ ਗੈਸ ਦੇ ਘੱਟ ਫਲੇਮ ਤੇ ਐਵੇਂ ਹੀ ਲਗਾਤਾਰ ਚਲਾਉਂਦੇ ਹੋਏ ਭੁੰਨ ਲੈਣਾ, ਕਿਉਂਕਿ ਆਪਾਂ ਬਿਨਾਂ ਘਿਓ ਤੋਂ ਬਣਾ ਰਹੇ ਹਾਂ ਤਾਂ ਡਰਾਈ ਰੋਸਟ ਹੀ ਇਹਨੂੰ ਕਰਾਂਗੇ, ਬਿਨਾਂ ਘਿਓ ਤੋਂ ਹੀ ਆਪਾਂ ਇਹਨੂੰ ਭੁੰਨਣਾ। ਗੈਸ ਦਾ ਫਲੇਮ ਹਾਈ ਬਿਲਕੁਲ ਨਹੀਂ ਕਰਨਾ, ਕਿਉਂਕਿ ਹਾਈ ਫਲੇਮ ਤੇ ਨਾ ਆਟਾ ਬਹੁਤ ਹੀ ਜਲਦੀ ਇਹ ਰੋਸਟ ਹੋ ਜਾਂਦਾ, ਫਿਰ ਇਹਦਾ ਜਿਹੜਾ ਟੇਸਟ ਵਧੀਆ ਨਹੀਂ ਆਉਂਦਾ। ਤਾਂ ਗੈਸ ਦਾ ਫਲੇਮ ਘੱਟ ਰੱਖਦੇ ਹੋਏ ਆਪਾਂ ਜਿਹੜਾ ਇਸ ਆਟੇ ਨੂੰ ਭੁੰਨਣਾ। ਜ਼ਿਆਦਾ ਇਹਦਾ ਕਲਰ ਵੀ ਚੇਂਜ ਨਹੀਂ ਹੋਏਗਾ ਤੇ ਆਟੇ ਵਿੱਚ ਜਿਹੜਾ ਕੱਚਾਪਨ ਵੀ ਨਹੀਂ ਰਹੇਗਾ। ਤਾਂ ਹੁਣ ਦੇਖੋ ਹਲਕਾ ਜਿਹਾ ਕਲਰ ਇਹਦਾ ਪਹਿਲਾਂ ਨਾਲੋਂ ਚੇਂਜ ਹੋਇਆ। ਸੱਤ ਕੁ ਮਿੰਟ ਦੇ ਕਰੀਬ ਆਪਾਂ ਨੂੰ ਇਹਨੂੰ ਭੁੰਨਦੇ ਹੋਏ ਹੋ ਚੁੱਕੇ ਆ। ਤਾਂ ਜਦੋਂ ਤੁਸੀਂ ਇਹਨੂੰ ਸੱਤ ਅੱਠ ਮਿੰਟ ਦੇ ਕਰੀਬ ਭੁੰਨ ਲੋਗੇ ਨਾ, ਫਿਰ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਪਾਵਾਂਗੇ ਡਰਾਈ ਫਰੂਟਸ। ਤਾਂ ਮੈਂ ਇਹਦੇ ਵਿੱਚ ਦਸ ਤੋਂ ਪੰਦਰਾਂ ਬਦਾਮ ਤੇ ਦਸ ਤੋਂ ਪੰਦਰਾਂ ਪਾਏ ਆ ਪਿਸਤਾ। ਨਾਲ ਹੀ ਆਪਾਂ ਇਹਦੇ ਵਿੱਚ ਜਿਹੜਾ ਦੋ ਚਮਚ ਦੇ ਕਰੀਬ ਪਾ ਦਿੱਤੀ ਹੈ ਭੁੰਨੀ ਹੋਈ ਮੂੰਗਫਲੀ। ਛਿਲਕਾ ਇਹਦਾ ਉਤਰਿਆ ਹੋਇਆ। ਮੂੰਗਫਲੀ ਦਾ ਟੇਸਟ ਜਿਹੜਾ ਪਿੰਨੀਆਂ ਵਿੱਚ ਬਹੁਤ ਹੀ ਵਧੀਆ ਲੱਗਦਾ। ਤਾਂ ਪੀਨਟਸ ਆਪਾਂ ਇਹਦੇ ਵਿੱਚ ਇਹ ਪਾਏ ਆ। ਤਾਂ ਇਹਨਾਂ ਨੂੰ ਵੀ ਨਾ ਹੁਣ ਆਪਾਂ ਨਾਲ ਹੀ ਆ ਜਿਹੜਾ ਤਿੰਨ ਤੋਂ ਚਾਰ ਮਿੰਟ ਵਾਸਤੇ ਹੋਰ ਭੁੰਨ ਲੈਣਾ। ਤਾਂ ਟੋਟਲ ਜਿਵੇਂ ਆਪਾਂ ਇਸ ਆਟੇ ਨੂੰ ਸ਼ੁਰੂ ਤੋਂ ਲੈ ਕੇ ਭੁੰਨਦੇ ਆ ਨਾ, ਲਾਸਟ ਤੱਕ ਆਟੇ ਨੂੰ ਭੁੰਨਦੇ ਹੋਏ ਬਾਰਾਂ ਤੋਂ ਪੰਦਰਾਂ ਮਿੰਟ ਦੇ ਕਰੀਬ ਹੋ ਜਾਂਦੇ ਆ, ਜਦੋਂ ਆਪਾਂ ਗੈਸ ਦਾ ਫਲੇਮ ਘੱਟ ਰੱਖਦੇ ਆ ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਭੁੰਨਦੇ ਆ। ਤਾਂ ਹੁਣ ਆਪਾਂ ਨੂੰ ਨਾ ਇਹਨੂੰ ਬਾਰਾਂ ਤੋਂ ਜਿਹੜਾ ਪੰਦਰਾਂ ਮਿੰਟ ਦੇ ਕਰੀਬ ਹੋਣ ਵਾਲੇ ਆ ਭੁੰਨਦੇ ਹੋਏ, ਆਟਾ ਚੰਗੀ ਤਰ੍ਹਾਂ ਆਪਾਂ ਰੋਸਟ ਕਰ ਲਿਆ, ਚੰਗੀ ਤਰ੍ਹਾਂ ਇਹਨੂੰ ਭੁੰਨ ਲਿਆ। ਤਾਂ ਹੁਣ ਇਹਨੂੰ ਇੱਕ ਅਲੱਗ ਭਾਂਡੇ ਵਿੱਚ ਕੱਢ ਦਾਂਗੇ। ਇਸ ਤੋਂ ਬਾਅਦ ਕੜਾਈ ਨੂੰ ਆਪਾਂ ਦੁਬਾਰਾ ਤੋਂ ਗੈਸ ਤੇ ਰੱਖ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਨਾ ਸੇਮ ਕੱਪ ਦੇ ਨਾਪ ਨਾਲ ਦੋ ਕੱਪ ਪਾਉਣਾ ਦੁੱਧ। ਜਿਹੜੇ ਕੱਪ ਦੇ ਨਾਪ ਨਾਲ ਆਪਾਂ ਚੌਲਾਂ ਦਾ ਆਟਾ ਲਿਆ ਸੀ ਨਾ, ਉਸੇ ਕੱਪ ਦੇ ਨਾਪ ਨਾਲ ਦੋ ਕੱਪ ਆਪਾਂ ਇਹ ਜਿਹੜੇ ਕੜਾਈ ਵਿੱਚ ਦੁੱਧ ਪਾ ਦੇਣਾ। ਤੇ ਦੁੱਧ ਨੂੰ ਆਪਾਂ ਲਗਾਤਾਰ ਚਲਾਉਂਦੇ ਹੋਏ ਪਕਾਉਣਾ। ਇਹਦੇ ਵਿੱਚ ਆਪਾਂ ਕੋਈ ਦੁੱਧ ਦਾ ਖੋਇਆ ਨਹੀਂ ਬਣਾਉਣਾ। ਇਸ ਨੂੰ ਨਾ ਆਪਾਂ ਥੋੜਾ ਗਾੜਾ ਕਰਨਾ। ਤਾਂ ਜਿਵੇਂ ਜਿਵੇਂ ਆਪਾਂ ਇਹਨੂੰ ਪਕਾਉਂਦੇ ਜਾਵਾਂਗੇ, ਹੌਲੀ ਹੌਲੀ ਜਿਹੜੇ ਦੁੱਧ ਦੀ ਕੁਆਂਟੀਟੀ ਹੈ ਘਟਣੀ ਸ਼ੁਰੂ ਹੋ ਜਾਏਗੀ।
ਦੁੱਧ ਜਿਹੜਾ ਗਾੜਾ ਹੋਣਾ ਸ਼ੁਰੂ ਹੋ ਜਾਏਗਾ ਤੇ ਨਾਲ ਹੀ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾ ਦਾਂਗੇ ਹਰੀ ਇਲਾਇਚੀ ਦਾ ਪਾਊਡਰ ਫਲੇਵਰ ਵਾਸਤੇ। ਇਹਦੇ ਨਾਲ ਜਿਹੜਾ ਟੇਸਟ ਬਹੁਤ ਵਧੀਆ ਆਉਂਦਾ। ਹੁਣ ਜਿਵੇਂ ਨਾ ਮੈਂ ਪਿੰਨੀਆਂ ਵਿੱਚ ਸੌਂਫ ਨਹੀਂ ਪਾਈ, ਜੇ ਤੁਸੀਂ ਸੌਂਫ ਵੀ ਪਾਉਣਾ ਚਾਹੁੰਦੇ ਹੋ ਨਾ, ਉਹ ਵੀ ਤੁਸੀਂ ਪਿੰਨੀਆਂ ਵਿੱਚ ਪਾ ਸਕਦੇ ਹੋ। ਤਾਂ ਦੁੱਧ ਨੂੰ ਆਪਾਂ ਦੇਖੋ ਜਿਵੇਂ ਜਿਵੇਂ ਲਗਾਤਾਰ ਪਕਾਉਂਦੇ ਜਾ ਰਹੇ ਹਾਂ, ਪਹਿਲਾਂ ਨਾਲੋਂ ਇਹਦੀ ਕੁਆਂਟੀਟੀ ਕਾਫੀ ਘੱਟ ਗਈ ਹੈ, ਦੁੱਧ ਕਾਫੀ ਜਿਹੜਾ ਗਾੜਾ ਹੁੰਦਾ ਜਾ ਰਿਹਾ ਤੇ ਆਪਾਂ ਇਹਨੂੰ ਓਨਾ ਪਕਾਉਣਾ ਜਦੋਂ ਇਹ ਇੱਕ ਕੱਪ ਦੇ ਕਰੀਬ ਹੈ ਜਿਹੜਾ ਰਹਿ ਜਾਵੇ। ਜਿਵੇਂ ਆਪਾਂ ਦੋ ਕੱਪ ਦੁੱਧ ਲਿਆ, ਜਦੋਂ ਇੱਕ ਕੱਪ ਦੇ ਕਰੀਬ ਰਹਿ ਜਾਏਗਾ ਨਾ, ਓਨੀ ਦੇਰ ਤੱਕ ਆਪਾਂ ਇਹਨੂੰ ਪਕਾ ਲਵਾਂਗੇ। ਤੇ ਹੁਣ ਦੇਖੋ ਦੁੱਧ ਪਹਿਲਾਂ ਨਾਲੋਂ ਕਾਫੀ ਇਹ ਜਿਹੜਾ ਗਾੜਾ ਹੋ ਚੁੱਕਿਆ। ਅਗਰ ਆਪਾਂ ਇਹਨੂੰ ਥੋੜੀ ਜ਼ਿਆਦਾ ਹੋਰ ਦੇਰ ਪਕਾਵਾਂਗੇ ਨਾ ਤੇ ਇਹਦਾ ਖੋਇਆ ਬਣਨਾ ਸਟਾਰਟ ਹੋ ਜਾਏਗਾ, ਤਾਂ ਆਪਾਂ ਖੋਇਆ ਦਾ ਨਹੀਂ ਬਣਾਉਣਾ। ਜਦੋਂ ਇਹ ਦੇਖੋ ਇੰਨਾ ਕੁ ਰਹਿ ਜਾਏ ਨਾ, ਫਿਰ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਣਾ। ਬਾਅਦ 'ਚ ਮੈਂ ਤੁਹਾਨੂੰ ਮਿਣ ਕੇ ਵੀ ਦਿਖਾਉਂਦੀ ਹਾਂ, ਇੱਕ ਕੱਪ ਦੇ ਕਰੀਬ ਜਾਂ ਉਸ ਤੋਂ ਵੀ ਥੋੜਾ ਜਿਹਾ ਘੱਟ ਹੀ ਇਹ ਵਾਲਾ ਦੁੱਧ ਜਿਹੜਾ ਰਹਿ ਗਿਆ ਸੀ। ਤੇ ਚੌਲਾਂ ਦਾ ਆਟਾ ਜਿਹੜਾ ਆਪਾਂ ਇਹਨੂੰ ਇੱਕ ਦੂਜੇ ਭਾਂਡੇ ਵਿੱਚ ਕੱਢਿਆ ਹੋਇਆ ਸੀ, ਹਲਕਾ ਜਿਹਾ ਗਰਮ ਹੈ। ਇਸ ਟਾਈਮ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਦੇਸੀ ਖੰਡ। ਬੂਰਾ ਚੀਨੀ ਜਿਹੜੀ ਆਉਂਦੀ ਹੈ, ਜੇ ਤੁਹਾਡੇ ਕੋਲ ਨਹੀਂ ਹੈ ਫਿਰ ਤੁਸੀਂ ਨਾਰਮਲੀ ਚੀਨੀ ਨੂੰ ਪੀਸ ਕੇ ਇਹਦੇ ਵਿੱਚ ਪਾ ਸਕਦੇ ਹੋ ਤੇ ਮਿੱਠਾ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਥੋੜਾ ਘੱਟ ਜ਼ਿਆਦਾ ਜਿਹੜਾ ਕਰ ਸਕਦੇ ਹੋ। ਬੂਰਾ ਚੀਨੀ ਪਾਉਣ ਦੇ ਨਾਲ ਨਾ ਲੱਡੂਆਂ ਦਾ ਜਿਹੜਾ ਟੇਸਟ ਬਹੁਤ ਵਧੀਆ ਆਉਂਦਾ। ਤਾਂ ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਮਿਲਾਤਾ। ਹੁਣ ਇਹ ਜਿਹੜਾ ਦੁੱਧ ਹੈ ਨਾ, ਇਹਨੂੰ ਆਪਾਂ ਕਿਸੇ ਵੀ ਦੂਸਰੀ ਕੌਲੀ ਜਾਂ ਭਾਂਡੇ ਵਿੱਚ ਕੱਢ ਲੈਂਦੇ ਹਾਂ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੰਨਾ ਕੁ ਜਿਹੜਾ ਇਹ ਦੁੱਧ ਸੀ ਇਹ ਰਹਿ ਗਿਆ। ਇਹ ਦੇਖੋ ਇੱਕ ਕੱਪ ਤੋਂ ਵੀ ਥੋੜਾ ਜਿਹਾ ਘੱਟ ਇਹ ਦੁੱਧ ਰਹਿ ਗਿਆ, ਕਾਫੀ ਗਾੜਾ ਹੋ ਚੁੱਕਿਆ। ਦੁੱਧ ਨੂੰ ਨਾ ਆਪਾਂ ਹੁਣ ਇਹਦੇ ਵਿੱਚ ਇੱਕਦਮ ਨਹੀਂ ਪਾਉਣਾ, ਸਾਰਾ ਤੁਸੀਂ ਇਕੱਠਾ ਨਹੀਂ ਪਾ ਦੇਣਾ, ਥੋੜਾ ਥੋੜਾ ਕਰਕੇ ਪਾਉਣਾ। ਜਿਵੇਂ ਆਪਾਂ ਤਿੰਨ ਚੋਂ ਚਾਰ ਚਮਚ ਇਹਦੇ ਵਿੱਚ ਦੁੱਧ ਪਾਤਾ, ਫਿਰ ਇਹਨੂੰ ਚੰਗੀ ਤਰ੍ਹਾਂ ਮਿਲਾਵਾਂਗੇ। ਤਾਂ ਇਹਦੇ ਨਾਲ ਨਾ ਮਿਕਸਚਰ ਜਿਹੜਾ ਹੋਏਗਾ ਲੱਡੂਆਂ ਦਾ ਬਹੁਤ ਹੀ ਖਿਲਿਆ ਖਿਲਿਆ ਰਹੇਗਾ ਤੇ ਲੱਡੂਆਂ ਦਾ ਟੈਕਸਚਰ ਬਹੁਤ ਵਧੀਆ ਆਏਗਾ। ਤਾਂ ਹੁਣ ਆਪਾਂ ਦੁਬਾਰਾ ਫਿਰ ਇਹਦੇ ਵਿੱਚ ਤਿੰਨ ਤੋਂ ਚਾਰ ਚਮਚ ਦੁੱਧ ਜਿਹੜੇ ਪਾਤੇ ਆ, ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਇਸ ਤਰ੍ਹਾਂ ਕਰਕੇ ਨਾ ਆਪਾਂ ਜਿਹੜਾ ਤਿੰਨ ਵਾਰੀ ਦੇਖੋ ਜਿੰਨਾ ਕਿ ਦੁੱਧ ਸੀ ਨਾ, ਤਿੰਨ ਵਾਰੀ ਕਰਕੇ ਇਹਦੇ ਵਿੱਚ ਥੋੜਾ ਥੋੜਾ ਕਰਕੇ ਮਿਲਾਇਆ। ਇਹਨੂੰ ਚੰਗੀ ਤਰ੍ਹਾਂ ਜਿਹੜਾ ਆਪਾਂ ਮਿਲਾਉਂਦੇ ਜਾਵਾਂਗੇ। ਮੇਨ ਆਪਾਂ ਧਿਆਨ ਇਸੇ ਚੀਜ਼ ਦਾ ਹੀ ਰੱਖਣਾ, ਥੋੜਾ ਥੋੜਾ ਕਰਕੇ ਇਹਦੇ ਵਿੱਚ ਦੁੱਧ ਇਸ ਟਾਈਮ ਮਿਲਾਉਣਾ ਤੇ ਜਿਹੜਾ ਇਹਦਾ ਪਿੰਨੀਆਂ ਦਾ ਟੈਕਸਚਰ ਹੈ ਨਾ ਬਿਲਕੁਲ ਵਧੀਆ ਆ ਜਾਏਗਾ। ਜੇ ਤੁਸੀਂ ਇੱਕਦਮ ਸਾਰਾ ਦੁੱਧ ਪਾ ਦੋਗੇ ਨਾ ਇਹਦੇ ਵਿੱਚ, ਫਿਰ ਇਹਦਾ ਟੈਕਸਚਰ ਜਿਹੜਾ ਚੰਗਾ ਨਹੀਂ ਆਏਗਾ। ਤਾਂ ਇਹ ਦੇਖੋ ਸਾਰਾ ਦੁੱਧ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਦਿੱਤਾ। ਇਸ ਤੋਂ ਬਾਅਦ ਆਪਾਂ ਨੇ ਜਿਹੜੀਆਂ ਹੁਣ ਇਹਦੀਆਂ ਪਿੰਨੀਆਂ ਜਾਂ ਲੱਡੂ ਹੈ ਉਹ ਬਣਾਵਾਂਗੇ। ਜਿੰਨੇ ਕੁ ਵੀ ਸਾਈਜ਼ ਦੇ ਤੁਸੀਂ ਬਣਾਉਣਾ ਚਾਹੁੰਦੇ ਹੋ ਓਨੇ ਕੀ ਸਾਈਜ਼ ਦੇ ਬਣਾ ਸਕਦੇ ਹੋ। ਬਹੁਤ ਹੀ ਟੇਸਟੀ ਇਹ ਵਾਲੀਆਂ ਜਿਹੜੀਆਂ ਪਿੰਨੀਆਂ ਸੀ ਨਾ ਬਣ ਕੇ ਤਿਆਰ ਹੋਈਆਂ ਨੇ। ਤੇ ਇਸ ਤਰ੍ਹਾਂ ਦੇਖੋ ਬਹੁਤ ਹੀ ਈਜ਼ਲੀ ਇਹ ਜਿਹੜੀਆਂ ਬਣ ਰਹੀਆਂ ਨੇ, ਕੁਝ ਵੀ ਆਪਾਂ ਨੂੰ ਇਹਦੇ ਵਿੱਚ ਹੋਰ ਪਾਉਣ ਦੀ ਜ਼ਰੂਰਤ ਨਹੀਂ ਪਈ। ਤਾਂ ਇੱਕ ਜਿਹੜੀ pinni ਆਪਾਂ ਬਣਾ ਕੇ ਤਿਆਰ ਕਰ ਲਈ ਹੈ, ਇਸੇ ਤਰ੍ਹਾਂ ਬਾਕੀ ਸਾਰੀਆਂ ਜਿਹੜੀਆਂ ਪਿੰਨੀਆਂ ਨੇ ਉਹ ਵੀ ਬਣਾ ਕੇ ਤਿਆਰ ਕਰ ਲਾਂਗੇ। ਪਹਿਲਾਂ ਵਾਲੀ ਵੀ recipe ਨੂੰ ਹੈ ਜਿਹੜਾ ਤੁਸੀਂ ਬਹੁਤ ਹੀ ਪਸੰਦ ਕੀਤਾ ਸੀ, ਤਾਂ ਮੈਨੂੰ ਉਮੀਦ ਹੈ ਕਿ ਤੁਸੀਂ ਇਹ ਵੀ ਜਿਹੜੀ recipe ਹੈ ਇਹਨੂੰ ਵੀ ਪਸੰਦ ਕਰੋਗੇ। ਤਾਂ ਇਸੇ ਤਰ੍ਹਾਂ ਹੀ ਆਪਾਂ ਦੇਖੋ ਜਿੰਨੇ ਵੀ ਬਾਕੀ ਲੱਡੂ ਹੈ ਸਾਰੇ ਬਣਾ ਕੇ ਤਿਆਰ ਕਰ ਲਾਂਗੇ। ਤਾਂ ਲਓ ਜੀ, ਬਹੁਤ ਹੀ ਟੇਸਟੀ ਜਿਹੜੀਆਂ ਪਿੰਨੀਆਂ ਨੇ ਆਪਾਂ ਬਣਾ ਕੇ ਤਿਆਰ ਕਰ ਲਈਆਂ ਨੇ। ਖਾਣ ਵਿੱਚ ਬਹੁਤ ਟੇਸਟੀ ਬਣੀਆਂ ਨੇ। ਬਣਾਉਣ ਦਾ ਤਰੀਕਾ ਤੁਸੀਂ ਦੇਖ ਹੀ ਲਿਆ, ਬਿਲਕੁਲ ਸੌਖਾ ਹੈ। ਤੇ ਤੋੜ ਕੇ ਤੁਹਾਨੂੰ ਇਹਦਾ ਟੈਕਸਚਰ ਵੀ ਦਿਖਾ ਦਿੰਦੀ ਹਾਂ। ਬਿਨਾਂ ਚਾਸ਼ਨੀ ਤੇ ਬਿਨਾਂ ਘਿਓ ਤੋਂ ਵੀ ਨਾ ਬਹੁਤ ਹੀ ਟੇਸਟੀ ਜਿਹੜੀ ਹੈ ਇਸ ਤਰੀਕੇ ਨਾਲ ਤੁਸੀਂ ਪਿੰਨੀਆਂ ਬਣਾ ਕੇ ਤਿਆਰ ਕਰ ਸਕਦੇ ਹੋ। ਤਾਂ ਇੱਕ ਵਾਰੀ ਇਸ recipe ਨੂੰ ਟਰਾਈ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ recipe ਤੁਹਾਨੂੰ ਕਿਵੇਂ ਦੀ ਲੱਗੀ। ਜਲਦੀ ਆਪਾਂ ਮਿਲਾਂਗੇ ਇੱਕ ਹੋਰ ਨਵੀਂ recipe ਦੇ ਨਾਲ। ਤਦ ਤੱਕ ਦੇ ਲਈ ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ।